ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ। ਤਿੰਨੇ ਹੌਲੇ ਭਾਅ ਤੁਹਾਨੂੰ ਗਾਵਾਂ ਦਿਖਾਵਾਂਗੇ, ਸੂਈਆਂ ਸਵਾਈਆਂ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਇਹ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਕਿਸੇ ਦੀ ਗਾਰੰਟੀ ਤੇ ਜਾਂ ਬਿਨਾਂ ਚਵਾਈ ਤੋਂ ਪਸ਼ੂ ਲਿਆ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8567914511।
ਠੀਕ ਹੈ।
ਹਾਂਜੀ।
ਅੱਜ ਹੈਗੀਆਂ 3 ਗਾਵਾਂ ਹਨਾ?
ਤਿੰਨ ਗਾਵਾਂ ਭਾਜੀ।
ਅੱਛਾ।
ਇੱਥੇ ਕੋ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਮੇਰਾ ਵੀ ਤਸੱਲੀ ਕਰਕੇ ਖੜੇ ਆਪਣੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ, ਕਿੱਧਰੋਂ ਕਰ ਲਈਏ?
ਉਧਰੋਂ ਕਰ ਲੈਂਦੇ ਭਾਈ।
ਠੀਕ ਹੈ, ਪਹਿਲਾਂ ਕਹਿੰਦੇ ਇੱਧਰੋਂ ਵਿਖਾ ਦਈਏ।
ਭਾਈ ਪਹਿਲਾ ਸੂਆ ਵੱਛੀ ਹੈ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ। ਠੀਕ ਹੈ।
ਦੁੱਧ 10 ਕਿਲੋ ਹੋਊਗਾ, 8 ਕਿਲੋ ਦੀ ਗਰੰਟੀ ਹੋਊਗੀ। ਥਣ ਚੱਡਾ ਵੇਖ ਲਓ ਵੱਛੀ ਦਾ, ਜਿੱਧਰੋਂ ਦੀ ਮਰਜ਼ੀ ਬਹਿ ਜਾਓ ਆਖੋ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। 8 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਜਰਸੀ ਕਰਾਓ ਜੀ ਭਾਈ।
ਤੇ ਥਣ ਇਹਦੇ ਕਰੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਵੀਰ ਜੀ ਦਾਣਾ ਬੜਾ ਸਾਫ ਜੇ, ਛੋਟੇ ਜਿਹੇ ਕੱਦ ਦੀ, ਥੋੜੇ ਜਿਹੇ ਪੱਠੇ ਖਾ ਕੇ ਰੱਜ ਜਾਣਾ ਇਹਨੇ।
ਹਾਂਜੀ। ਠੀਕ ਆ।
ਬਰੀਡ ਜਾਤ ਬੜੀ ਵਧੀਆ, ਦੇ ਦਈਏ 20,000 ਦੀ।
ਕਰ ਦੋ ਥੋੜੀ ਬਹੁਤ ਛੋਟ ਛਾਟ ਹੋਰ।
ਤੁਸੀਂ ਦੱਸਣਾ ਜੀ।
2000 ਛੱਡ ਦਈਏ, 18,000 ਦੀ ਦੇ ਦੋਗੇ ਹਨਾ?
ਛੱਡ ਦਾਂਗੇ ਭਾਈ, ਦੇ ਦਾਂਗੇ ਜੀ।
ਠੀਕ ਹੈ।
ਬਾਕੀ ਕੋਈ ਕਮੀ ਪੇਸ਼ੀ ਨਹੀਂ ਬੈਠਦੇ ਵਿੱਚ,
ਚਲੋ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਪਸੰਦ ਕਰਕੇ ਖੜੇ ਹਨਾ।
ਜਿਹਨੂੰ ਭਾਜੀ ਸਮਝ ਆਣਾ ਲੈ ਲੈਣੀ ਹੈ।
ਤੇ ਹੁਣ ਆ ਪਿੱਛੇ ਆ ਜਿਹੜੀ ਗਾਂ, ਚੰਗੇ ਕੱਦ ਕਾਠ 'ਚ ਆ।
ਇਹ ਭਾਜੀ 25-26 ਦਿਨਾਂ ਦੀ ਗੱਭਣ ਜੇ, ਗਰੰਟੀ ਇਹਦੀ ਕੋਈ ਨਹੀਂ ਹੈਗੀ ਆਪਾਂ।
ਅੱਛਾ। ਠੀਕ ਆ।
ਹਾਂਜੀ।
ਤੇ ਦੁੱਧ?
ਦੁੱਧ ਵੀ ਜੀ ਇਹਦੇ ਕੋਈ 11 ਕਿਲੋ 10 ਕਿਲੋ ਲੈ ਜਾਏ, ਜਿੱਧਰ ਦੀ ਮਰਜ਼ੀ ਬਹਿ ਜੇ ਇਹਦੇ ਥੱਲੇ ਕੋਈ।
ਠੀਕ ਹੈ।
ਹਾਂਜੀ।
ਤੋਰੋ ਹਾਂ ਫਿਰ ਇਹਨਾਂ ਨੂੰ।
ਥਣ ਲੇਵਾ ਵੇਖੋ ਜਿੱਦਾਂ ਘੜ ਘੜ ਥਣ ਲਾਏ ਹੁੰਦੇ।
10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ।
ਹਾਂਜੀ। ਬਸ ਪੁੱਤ ਡਰਦਾ ਕਿਉਂ?
ਬਾਕੀ ਕੱਦ ਕਾਠ ਪੱਖੋਂ ਜਵਾਨ ਆ।
ਭਾਜੀ ਗਿਆ।
ਗਾਂ ਵੀ ਤਿਆਰ ਹੁੰਦੀ ਆ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ, ਸਾਫ਼ ਹੈ ਚਲੋ ਜਿੰਨੀ ਆ।
ਵੇਖੋ ਭਾਜੀ, ਲਹੂ ਵਾਲੀ ਵੱਛੀ।
ਬਾਕੀ ਹਰ ਕਿਸੇ ਦੀ ਆਪੋ ਆਪਣੀ ਨਿਗਾਹ ਹੁੰਦੀ ਹੈ ਵੇਖਣ ਦੀ, ਡਰਦੀ ਡਰਦੀ ਆ ਥੋੜਾ ਸਾਡੇ ਤੋਂ। ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਵੀ ਜਾਂਦਾ। ਤੇ ਆਹ ਥਣ ਵੀ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਮੁੱਲ ਫਿਰ
ਦੇ ਦਈਏ ਭਾਈ 28,000 ਦੀ।
ਕਰ ਦੋ ਮਾਨ ਹੋਰ।
25 ਦੇ ਦਾਂਗੇ, ਦੱਸੋ ਕੀ ਛੱਡਣਾ ਜੀ?
2000 ਛੱਡ ਦਈਏ, 23,000 ਦੀ ਦੇ ਦੋਗੇ ਹਨਾ?
23 ਦੀ ਦੇ ਦਾਂਗੇ ਭਾਜੀ। ਹਾਂਜੀ ਹਾਂਜੀ ਵੀਰ ਜੀ, ਚਾਰ ਡੰਗ ਚੋਲੇ ਭਾਵੇਂ ਕੋਈ ਪੰਜ ਡੰਗ ਆਪਣੀ ਇੱਥੋਂ ਤਸੱਲੀ ਕਰ ਲੇ।
ਤੇ 10 ਲੀਟਰ ਦੁੱਧ ਘਰੋਂ ਚਵਾ ਦੋਗੇ। ਠੀਕ ਹੈ ਜੀ, ਠੀਕ ਹੈ ਤੇ
ਹਾਂਜੀ ਹਾਂਜੀ, ਕਿਉਂਕਿ ਸਾਡੀ ਮੁੱਲ ਦੀਆਂ ਆਈਆਂ ਜੀ।
ਠੀਕ ਹੈ। ਤੇ ਹੁਣ ਆ ਵੀ ਵੈੜ ਇਹਦੇ ਬਾਰੇ ਦੱਸਦਾ।
ਯਾਰ ਚਾਚੂ ਜੀ, ਆਹ ਪਹਿਲਾਂ ਜੀ।
ਅੱਛਾ
ਇਹ ਵੱਛੀ ਇੱਕ ਮਹੀਨਾ ਪਹਿਲਾਂ ਸੂਈ ਜੇ।
ਅੱਛਾ, ਬੱਚਾ ਸੁੱਟਤਾ ਵਾ ਇਹਨੇ।
ਬੱਚਾ ਸੁੱਟਤਾ, ਇੱਕ ਮਹੀਨਾ ਉਹਦੀ ਪਹਿਲਾਂ ਸੂਈ ਜੇ।
ਅੱਛਾ
ਹੁਣ ਵੱਛੀ ਆ ਓਕੇ ਜੇ, ਦੁੱਧ 5 ਜੇ 6 ਜੇ ਚੱਲਣ ਡੈ ਪਈ ਵੱਛੀ।
ਠੀਕ ਹੈ,
ਜਿਹੜੇ ਵੀ ਨੂੰ ਜਾਤ ਨਸਲ ਪਰਖੇ ਤਾਂ 10 11 ਕਿਲੋ ਵੱਛੀ ਚਵਾ ਦੂਗੀ 20 25 ਦਿਨਾਂ ਦੇ ਵਿੱਚ।
ਠੀਕ ਹੈ।
ਹਾਂਜੀ
ਹੁਣ 5 ਕਿਲੋ ਜਿਹੜਾ ਕਹਿੰਦੇ ਵੀ ਹੈਗਾ ਇਹਨੇ ਕੋਲ। ਕਈ ਵਾਰੀ ਪਸ਼ੂ ਪਹਿਲਾਂ ਸੂ ਪੈਂਦਾ।
ਧੋਈ ਨਹੀਂ ਆ।
ਠੀਕ ਹੈ।
ਵੱਛੀ ਬੜੀ। ਦੇਖੋ ਫੇਸ ਕੁਆਲਿਟੀ। ਉਹ ਪਿਆ ਇਹ ਟੋਕੇ ਲੱਗ ਜਾਂਦਾ।
ਤੇ ਇਹਦਾ ਫਿਰ ਮੁੱਲ?
ਦੇ ਦੀ ਵੀਰ ਜੀ 20,000 ਦੀ ਵੱਛੀ ਤੇ 35,000 ਦੀ ਪੰਜੀਆਂ ਦਿਨਾਂ।
ਹਾਂਜੀ ਹਾਂਜੀ।
20 25 ਦਿਨਾਂ ਨੂੰ 35,000 ਦੀ ਵੱਛੀ ਹੈ। 20 20 ਦੀ ਦੇ ਦਈਏ।
ਹੁਣ ਕਿੰਨੇ ਦੀ ਜੈਸ ਨੋ ਕਰ ਦਈਏ? 18,000 ਦੀ ਦੇ ਦਈਏ।
ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ, ਬਸ ਬਸ ਜੀ, ਬਾਕੀ ਕੋਈ ਤਸੱਲੀ ਕਰ ਲਈ ਮੇਰਾ ਵੀਰ ਭਰਾ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ? ਬਾਕੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਹਨਾ ਵੇਖ ਚਾਖ ਕੇ ਖੜੇ, ਜੋ ਵੀ ਆ ਇੱਥੋਂ ਹੀ ਆਪਣਾ ਪਸ਼ੂ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੇ ਜੀ।
ਹਾਂਜੀ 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 ਹਾਂਜੀ।